ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਆ। ਇਹ ਆ ਸਾਡਾ WhatsApp number ਨੌਂ ਅੱਠ ਸੱਤ ਸੱਤ ਨੌਂ ਅੱਠ ਅੱਠ ਚਾਰ ਛੇ ਛ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਰਿਆਂ ਦਾ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਲਈ ਬਹੁਤ ਸਾਰੀਆਂ ਐਡਾਂ ਲੈ ਕੇ ਆਏ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖ ਲਿਓ। ਸਾਰੀ ਜਾਣਕਾਰੀ, ਮਾਲਕ ਦਾ ਨੰਬਰ, ਸਾਰੀ ਲੋਕੇਸ਼ਨ ਤੁਹਾਨੂੰ ਦੱਸੀ ਜਾਊਗੀ ਜੀ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ, ਦੋ ਪਲਾਟ ਵਿਕਾਊ ਨੇ, ਤੇਤੀ ਬਾਏ ਪੈਂਹਠ, ਦੋ ਸੌ ਅਠੱਤੀ ਗਜ਼ ਬਾਏ ਦੋ, ਟੋਟਲ ਚਾਰ ਸੌ ਛਿਹੱਤਰ ਗਜ਼। ਲੋਕੇਸ਼ਨ ਹੈ ਜੀ New Defence Colony, Nabha Cantt Road, Patiala. Rate ਦੀ ਗੱਲ ਕਰੀਏ ਤਾਂ ਸਤਾਰਾਂ ਹਜ਼ਾਰ ਰੁਪਏ ਗਜ਼ ਦੀ ਡਿਮਾਂਡ ਰੱਖੀ ਗਈ ਹੈ ਜੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਲੋਕੇਸ਼ਨ, ਰਸਤਾ ਵੀਡੀਓ ਦੇ ਵਿੱਚ ਦਿਖਾਇਆ ਗਿਆ ਜੀ। ਬਹੁਤ ਸੋਹਣੀ ਲੋਕੇਸ਼ਨ ਤੇ ਹੈ, ਤੁਸੀਂ ਦੇਖ ਸਕਦੇ ਹੋ ਵੀਡੀਓ 'ਚ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਗਈ ਹੈ। ਇੱਕ ਵਾਰ ਫੇਰ ਨੋਟ ਕਰ ਲਓ ਜੀ, ਦੋ ਪਲਾਟ ਵਿਕਾਊ ਨੇ, ਤੇਤੀ ਬਾਏ ਪੈਂਹਠ ਦੇ, ਦੋ ਸੌ ਅਠੱਤੀ ਗਜ਼ ਬਾਏ ਦੋ, ਟੋਟਲ ਚਾਰ ਸੌ ਛਿਹੱਤਰ ਗਜ਼। Location New Defence Colony, Nabha Cantt Road, Patiala. Rate ਸਤਾਰਾਂ ਹਜ਼ਾਰ ਰੁਪਏ ਗਜ਼ ਦੀ ਡਿਮਾਂਡ ਰੱਖੀ ਗਈ ਹੈ ਜੀ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ, ਤੁਸੀਂ ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਵੀਡੀਓ ਦੇ ਵਿੱਚ ਤੁਸੀਂ ਪਲਾਟ, ਰਸਤਾ ਕਿਹੋ ਜਾਂਦਾ ਤੁਸੀਂ ਦੇਖ ਸਕਦੇ ਹੋ। ਨੜਿੰਨਵੇਂ ਇੱਕ ਸੌ ਛਿਆਲੀ ਜ਼ੀਰੋ ਚੁਤਾਲੀ ਬਿਆਸੀ, ਨੜਿੰਨਵੇਂ ਇੱਕ ਸੌ ਛਿਆਲੀ ਜ਼ੀਰੋ ਚੁਤਾਲੀ ਬਿਆਸੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੋ ਪਲਾਟ ਨੇ ਜਿਹੜੇ ਸਤਾਰਾਂ ਹਜ਼ਾਰ ਰੁਪਏ ਡਿਮਾਂਡ ਰੱਖੀ ਹੈ ਗਜ਼ ਦੀ, ਇਹ ਨੰਬਰ ਤੇ ਕਾਲ ਕਰਕੇ ਸਾਰੀ ਜਾਣਕਾਰੀ ਲੈ ਕੇ, ਬੈਠ ਕੇ ਚੈੱਕ ਕਰਕੇ ਮਾਲਕ ਵੀਰ ਨਾਲ ਡੀਲ ਹੈ ਜਿਹੜੀ ਤੁਸੀਂ ਕਰ ਸਕਦੇ ਹੋ ਜੀ। ਦੋ ਪਲਾਟ ਨੇ ਇਹ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਮਸ਼ੀਨ ਵਿਕਾਊ ਹੈ ਜੀ, ਮੱਟ ਲੋਡਰ ਮਸ਼ੀਨ ਹੈ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਏਰੀਆ ਬਠਿੰਡਾ, ਰੇਟ ਇੱਕ ਲੱਖ ਤੀਹ ਹਜ਼ਾਰ। ਇਸ ਵੀਰ ਨੇ ਬਹੁਤ ਸੋਹਣੀ ਤੇ ਵਧੀਆ ਵੀਡੀਓ ਬਣਾ ਕੇ ਭੇਜੀ ਹੈ ਜੀ, ਤੁਸੀਂ ਦੇਖ ਸਕਦੇ ਹੋ। ਬਠਿੰਡੇ ਏਰੀਆ ਦੇ ਵਿੱਚ ਮਸ਼ੀਨ ਵਿਕਾਊ ਹੈ, ਮੱਟ ਲੋਡਰ ਦੋ ਹਜ਼ਾਰ ਪੰਦਰਾਂ ਮਾਡਲ, ਇੱਕ ਤੀਹ ਰੇਟ ਰੱਖੇ ਗਏ ਜੀ। ਬਾਕੀ ਨੰਬਰ ਨੋਟ ਕਰ ਲਓ, ਨੰਬਰ ਸਕਰੀਨ ਤੇ ਚੱਲ ਰਿਹਾ ਚੁਰਾਨਵੇਂ ਛੇ ਸੌ ਤਰਵੰਜਾ ਪੰਦਰਾਂ ਇੱਕ ਸੌ ਨੱਬੇ। ਇਸ ਨੰਬਰ ਤੇ ਫੋਨ ਕਰਕੇ ਮੱਟ ਲੋਡਰ ਮਸ਼ੀਨ ਦੋ ਹਜ਼ਾਰ ਪੰਦਰਾਂ ਮਾਡਲ ਇੱਕ ਲੱਖ ਤੀਹ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਬਠਿੰਡਾ ਏਰੀਆ ਦੇ ਵਿੱਚ ਖੜੀ ਹੈ, ਜਾ ਕੇ ਚੈੱਕ ਕਰੋ। ਜਸਵੰਤ ਤੂੜੀ ਵਾਲਾ ਰੀਪਰ ਵਿਕਾਊ ਆ, ਦੋ ਹਜ਼ਾਰ ਚੌਵੀ model, full guarantee, rate ਦੋ ਲੱਖ ਪੰਤਾਲੀ ਹਜ਼ਾਰ। ਫੁੱਲ ਗਰੰਟੀ ਹੈ ਜੀ, ਰੇਟ ਹੈ ਜੀ ਦੋ ਲੱਖ ਪੰਤਾਲੀ ਹਜ਼ਾਰ। ਦੋ ਹਜ਼ਾਰ ਚੌਵੀ ਮਾਡਲ ਹੈ, ਜਸਵੰਤ ਦਾ ਤੂੜੀ ਵਾਲਾ ਰੀਪਰ ਵਿਕਾਊ ਹੈ। ਉਨਾਨਵੇਂ ਜ਼ੀਰੋ ਸਤਾਰਾਂ ਤਰਤਾਲੀ ਅੱਠ ਸੌ ਨੱਬੇ, ਇਸ ਨੰਬਰ ਤੇ ਫੋਨ ਕਰਕੇ ਜਸਵੰਤ ਤੂੜੀ ਵਾਲਾ ਰੀਪਰ ਦੋ ਹਜ਼ਾਰ ਚੌਵੀ ਮਾਡਲ ਦੋ ਲੱਖ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਇਸ ਨੂੰ ਖਰੀਦ ਸਕਦੇ ਹੋ।
ਸਵਰਾਜ ਸੱਤ ਸੌ ਚੁਤਾਲੀ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਚਾਰ ਮਾਡਲ ਹੈ ਜੀ, ਏਰੀਆ ਅੰਮ੍ਰਿਤਸਰ ਹੈ ਜੀ, ਰੇਟ ਇੱਕ ਲੱਖ। ਇਕਿਆਸੀ ਨੌਂ ਸੌ ਉਣਹੱਤਰ ਚੁਰਾਨਵੇਂ ਤਿੰਨ ਸੌ ਸਤੱਤਰ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਵਰਾਜ ਸੱਤ ਸੌ ਚੁਤਾਲੀ ਟਰੈਕਟਰ ਦੋ ਹਜ਼ਾਰ ਚਾਰ ਮਾਡਲ ਅੰਮ੍ਰਿਤਸਰ ਏਰੀਆ ਦੇ ਵਿੱਚ ਖੜਾ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਇੱਕ ਲੱਖ ਸੱਤਰ ਹਜ਼ਾਰ ਰੁਪਏ ਦੇ ਵਿੱਚ ਡੀਲ ਹੈ ਜਿਹੜੀ ਤੁਸੀਂ ਕਰ ਸਕਦੇ ਹੋ। ਕੱਟਾ ਵਿਕਾਊ ਹੈ ਜੀ, ਵੀਹ ਮਹੀਨਿਆਂ ਦਾ ਕੱਟਾ ਇਹ, ਰੇਟ ਬੱਤੀ ਹਜ਼ਾਰ ਹੈ, ਮੋਹਰਾ ਨਸਲ ਦਾ ਜੀ, ਸੋਲਾਂ ਲੀਟਰ ਦੁੱਧ ਰਿਕਾਰਡ ਇਹਦੀ ਮਾਂ ਦਾ ਜੀ, ਏਰੀਆ ਤਰਨਤਾਰਨ। ਮਾਂ ਦਾ ਦੁੱਧ ਰਿਕਾਰਡ ਸੋਲਾਂ ਲੀਟਰ ਹੈ ਜੀ, ਏਰੀਆ ਤਰਨਤਾਰਨ ਹੈ, ਮੋਹਰਾ ਨਸਲ ਦਾ ਕੱਟਾ ਵਿਕਾਊ ਹੈ ਜੀ, ਵੀਹ ਮਹੀਨਿਆਂ ਦੀ ਉਮਰ ਹੈ, ਬੱਤੀ ਹਜ਼ਾਰ ਰੁਪਏ ਦਾ ਰੇਟ ਰੱਖਿਆ ਗਿਆ। ਬਾਕੀ ਨੰਬਰ ਨੋਟ ਕਰ ਸਕਦੇ ਹੋ, ਅਠਾਨਵੇਂ ਇੱਕ ਸੌ ਬਵੰਜਾ ਤੀਹ ਪੰਜ ਸੌ ਚੌਂਤੀ, ਅਠਾਨਵੇਂ ਇੱਕ ਸੌ ਬਵੰਜਾ ਤੀਹ ਪੰਜ ਸੌ ਚੌਂਤੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕੱਟਾ ਮੋਹਰਾ ਨਸਲ ਦਾ ਵੀਹ ਮਹੀਨਿਆਂ ਦਾ ਖਰੀਦ ਸਕਦੇ ਹੋ। ਸੂਣ ਵਾਲੀ ਗਾਂ ਵਿਕਾਊ ਹੈ ਜੀ, ਏਰੀਆ ਭਵਾਨੀਗੜ੍ਹ, ਰੇਟ ਮੌਕੇ ਤੇ ਦੱਸਿਆ ਜਾਊਗਾ। ਸੂਣ ਵਾਲੀ ਗਾਂ ਵਿਕਾਊ ਹੈ ਜੀ, ਭਵਾਨੀਗੜ੍ਹ ਏਰੀਆ, ਰੇਟ ਮੌਕੇ ਤੇ ਦੱਸਣਗੇ ਤੇ ਨੰਬਰ ਤੁਸੀਂ ਨੋਟ ਕਰ ਲਓ, ਚੁਰਾਨਵੇਂ ਛੇ ਸੌ ਸੈਂਤੀ ਅੱਸੀ ਡਬਲ ਜ਼ੀਰੋ ਛੇ, ਚੁਰਾਨਵੇਂ ਛੇ ਸੌ ਸੈਂਤੀ ਅੱਸੀ ਡਬਲ ਜ਼ੀਰੋ ਛੇ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੂਣ ਵਾਲੀ ਗਾਂ ਹੈ ਜਿਹੜੀ ਰੇਟ ਵਗੈਰਾ ਪੁੱਛ ਕੇ ਖਰੀਦ ਸਕਦੇ ਹੋ। ਭਵਾਨੀਗੜ੍ਹ ਏਰੀਏ ਦੇ ਵਿੱਚ ਵਿਕਾਊ ਹੈ ਜੀ, ਤੁਸੀਂ ਇਹ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਏਰੀਆ ਸ਼ਾਹਕੋਟ ਤੋਂ ਜੀ ਜਗਤਜੀਤ ਦਾ ਰੀਪਰ ਆਇਆ ਜੀ, ਦੋ ਹਜ਼ਾਰ ਚੌਵੀ ਮਾਡਲ, ਜਗਤਜੀਤ ਦਾ ਰੀਪਰ ਵਿਕਾਊ ਆ, ਦੋ ਹਜ਼ਾਰ ਚੌਵੀ model, area Shahkot, good condition, rate ਦੋ ਲੱਖ ਸੱਤਰ ਹਜ਼ਾਰ, ਅੱਸੀ ਪੰਜ ਸੌ ਚੁਰਾਨਵੇਂ ਚੁਰਾਨਵੇਂ ਪੰਜ ਸੌ ਉਣੰਜਾ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਗਤਜੀਤ ਦਾ ਰੀਪਰ ਦੋ ਹਜ਼ਾਰ ਚੌਵੀ ਮਾਡਲ ਦੋ ਲੱਖ ਸੱਤਰ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ, ਕਮੈਂਟਾਂ ਦੇ ਵਿੱਚ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਵਾਹਿਗੁਰੂ ਜ਼ਰੂਰ ਲਿਖ ਦਿਓ ਜੀ। ਸਿਟੀ ਹੰਡਰਡ ਮੋਟਰਸਾਈਕਲ ਵਿਕਾਊ ਹੈ ਜੀ, ਨੜਿਨਵੇਂ ਮਾਡਲ ਹੈ, ਪੱਚੀ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਹੈ ਜੀ। ਏਰੀਆ ਪਿੰਡ ਸਿਲਵਰਾ ਫੂਲ ਬਠਿੰਡਾ, ਪੱਚੀ ਹਜ਼ਾਰ ਰੁਪਏ ਡਿਮਾਂਡ ਰੱਖੀ ਹੈ, ਨੜਿਨਵੇਂ ਮਾਡਲ ਹੈ ਜੀ, ਸਿਟੀ ਹੰਡਰਡ ਮੋਟਰਸਾਈਕਲ ਵਿਕਾਊ ਹੈ ਜੀ। ਚੁਰਾਨਵੇਂ ਇੱਕ ਸੌ ਅਠੱਤਰ ਉੱਨੀ ਦੋ ਸੌ ਤੇਰਾਂ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜੇਕਰ ਤੁਸੀਂ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਸਾਡਾ ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਇੱਕ ਵਧੀਆ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਚੈਨਲ ਦੇ ਉੱਤੇ ਚਲਾ ਦਿੱਤੀ ਜਾਊਗੀ। ਲਓ ਜੀ, ਇੱਕ ਹੋਰ ਤੁਹਾਡੇ ਲਈ ਜ਼ਮੀਨ ਦੀ ਵੀਡੀਓ ਲੈ ਕੇ ਆਏ ਹਾਂ। ਜਿਨ੍ਹਾਂ ਭਰਾਵਾਂ ਨੇ ਜ਼ਮੀਨ ਠੇਕੇ ਤੇ ਲੈਣੀ ਹੈ, ਨੰਬਰ ਲੋਕੇਸ਼ਨ ਜਲਦੀ ਜਲਦੀ ਨੋਟ ਕਰ ਲਓ। ਤੀਹ ਵਿੱਘੇ ਜ਼ਮੀਨ ਠੇਕੇ ਤੇ ਦੇਣੀ ਹੈ ਜੀ, ਨਹਿਰ ਦੇ ਨਾਲ ਵਿੱਚ ਮੋਟਰ ਲੱਗੀ ਹੈ, ਨਹਿਰ ਦਾ ਪਾਣੀ ਲੱਗਦਾ, ਵਧੀਆ ਇੱਕ ਟੱਕ ਹੈ, ਪੱਕਾ ਖਾਲ ਹੈ। ਏਰੀਆ ਜੀ ਗੰਗਾਨਗਰ, ਮੋਹਨਪੁਰਾ ਰੋਡ, ਚੱਕ ਨੌ ਬਾਈ। ਨੰਬਰ ਨੋਟ ਕਰ ਲਓ, ਸਤਾਨਵੇਂ ਨੌ ਸੌ ਤਰਾਨਵੇਂ ਸਤਾਸੀ ਤਿੰਨ ਸੌ ਤੇਰਾਂ, ਇਸ ਨੰਬਰ ਤੇ ਫੋਨ ਕਰਕੇ ਇਸ ਵੀਰ ਦੀ ਜ਼ਮੀਨ ਠੇਕੇ ਤੇ ਲੈ ਸਕਦੇ ਹੋ। ਅੱਜ ਦੀ ਵੀਡੀਓ ਕਿਵੇਂ ਲੱਗੀ ਜੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਅੱਗੇ ਸ਼ੇਅਰ ਕਰਕੇ ਕਮੈਂਟਾਂ 'ਚ ਵਾਹਿਗੁਰੂ ਲਿਖ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਐਡ ਕਰਵਾਉਣ ਦੇ ਲਈ ਸਾਡਾ WhatsApp number video ਥੱਲੇ ਚੱਲਦਾ ਰਹਿੰਦਾ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ, ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।